ਮੈਂ ਤਾਂ ਦੇਖੋ ਤੁਹਾਨੂੰ ਇੱਕੋ ਹੀ ਗੱਲ ਕਹਿ ਸਕਦਾ ਕਿ ਇਹ ਜਿਹੜਾ ਵੀ ਸਮਾਂ ਚੱਲਦਾ ਪਿਆ ਨਾ, ਜ਼ਿਆਦਾ ਨਾ ਹਾਵੀ ਹੋਣ ਦੇਣਾ ਆਪਣੇ ਤੇ। ਮਾਲਕ ਨੇ ਬਹੁਤ ਕੁਝ ਸੋਚਿਆ ਹੈ ਜੇ। ਜੇ ਤੁਹਾਡੇ ਪਲਾਨ ਅੱਜ ਤੁਹਾਨੂੰ ਲੱਗਦਾ ਨਹੀਂ ਪੂਰੇ ਹੋ ਰਹੇ, ਤੇ ਕੋਈ ਗੱਲ ਨਹੀਂ, ਜ਼ੋਰ ਨਾ ਲਾਓ ਜ਼ਿਆਦਾ। ਐਵੇਂ ਨਾ ਦਿਮਾਗ ਤੇ ਸੋਚੀ ਨਾ ਜਾਓ ਬਾਰ-ਬਾਰ। ਕਿਸੇ ਦੀ ਜ਼ਿੰਦਗੀ ਵੇਖ ਕੇ ਕੰਪੇਅਰ ਨਾ ਕਰੀ ਜਾਓ। ਆਪਣੇ ਗੁਰੂ ਤੇ ਭਰੋਸਾ ਰੱਖੋ, ਆਪਣੇ ਭਗਵਾਨ ਤੇ ਭਰੋਸਾ ਰੱਖੋ ਕਿ ਜੇ ਮੇਰੀ ਸੋਚ ਨਾਲ ਕੰਮ ਨਹੀਂ ਬਣੇ ਤਾਂ ਮੇਰੇ ਮਾਲਕ ਨੇ ਜ਼ਿਆਦਾ ਵਧੀਆ ਸੋਚਿਆ। ਮੈਂ ਜਿਸ ਰਸਤੇ ਤੇ ਜਾ ਰਿਹਾ ਸੀ, ਉਹ ਰਸਤਾ ਖਰਾਬ ਸੀ। ਮਾਲਕ ਨੇ ਮੈਨੂੰ ਬਾਂਹ ਫੜ ਕੇ ਪਿੱਛੇ ਕਰ ਲਿਆ ਕਿ ਪੁੱਤਰਾ, ਮੈਂ ਤੇਰੇ ਲਈ ਜ਼ਿਆਦਾ ਵਧੀਆ ਸੋਚਿਆ, ਥੋੜ੍ਹਾ ਸਬਰ ਕਰ ਲਾ, ਵਕਤ ਆਉਣ ਤੇ ਉਹੀ ਚੀਜ਼ਾਂ ਮੈਂ ਤੇਰੀ ਜ਼ਿੰਦਗੀ 'ਚ ਆਪਣੇ ਆਪ ਲੈ ਕੇ ਆਵਾਂਗਾ। ਘਬਰਾਇਆ ਨਾ ਕਰੋ। ਪਤਾ ਕੀ, ਟੈਨਸ਼ਨ ਤਾਂ ਇੱਕ ਐਸੀ ਬਿਮਾਰੀ ਹੈ ਜੀ, ਜਿੰਨੀ ਲਈ ਜਾਈਏ ਉਨੀ ਵੱਧਦੀ ਜਾਣੀ ਹੈ। ਤੇ ਦੁਨੀਆ ਨੂੰ ਆਪਣਾ ਤੁਸੀਂ ਜਿੰਨਾ ਦੁੱਖ ਸੁਣਾਓਗੇ, ਜਿੰਨਾ ਆਪਣੀ ਜ਼ਿੰਦਗੀ ਦੇ ਭੇਤ ਦੱਸੋਗੇ, ਦੁਨੀਆ ਨੇ ਤਾਂ ਦੇਖੋ ਤਮਾਸ਼ਾ ਹੀ ਬਣਾਉਣਾ ਜੇ। ਦੁਨੀਆ ਨਹੀਂ ਜੇ ਸਾਂਭਦੀ। ਰੋਂਦੇ ਹੋਇਆਂ ਨੂੰ ਵੀ ਦੁਨੀਆ ਇਕੱਲਾ ਛੱਡ ਦਿੰਦੀ ਹੈ, ਬਾਂਹ ਸਿਰਫ ਮਾਲਕ ਹੀ ਫੜਦਾ ਜੇ, ਮਾਲਕ ਹੀ ਸਾਂਭਦਾ ਸਾਨੂੰ। ਕੋਈ ਨਹੀਂ ਤੁਸੀਂ ਕਹਿਣਾ ਮੈਨੂੰ ਡਿਪਰੈਸ਼ਨ ਹੈ ਇਸ ਚੀਜ਼ ਦਾ, ਮੈਨੂੰ ਬਹੁਤ ਟੈਨਸ਼ਨ ਲੱਗੀ, ਕੁਛ ਨਹੀਂ ਕਹਿਣਾ ਤੁਸੀਂ। ਹਾਲਾਤ ਆਏ ਆ, ਵਕਤ ਆਇਆ, ਕੋਈ ਘੜੀ ਇੱਦਾਂ ਦੀ ਆਈ ਆ ਤੇ ਇੱਕੋ ਹੀ ਗੱਲ ਕਹਿਣੀ ਕਿ ਕੋਈ ਗੱਲ ਨਹੀਂ, ਮੇਰੇ ਗੁਰੂ ਮਹਾਰਾਜ ਜੀ ਬੈਠੇ ਆ, ਉਹਨਾਂ ਨੇ ਆਪੇ ਠੀਕ ਕਰ ਦੇਣਾ, ਮੈਨੂੰ ਘਬਰਾਉਣ ਦੀ ਲੋੜ ਨਹੀਂ ਗੀ। ਇਹ ਮੇਰੇ ਮਾਲਕ ਦੇ ਪਲਾਨ ਦਾ ਹਿੱਸਾ ਹੈਗਾ, ਮੈਂ ਤਾਂ ਬਸ ਉਹਨਾਂ ਤੇ ਵਿਸ਼ਵਾਸ ਰੱਖ ਕੇ ਚੱਲੀ ਜਾਣਾ ਅੱਗੇ। ਸੋ ਟੁੱਟਣ ਨਹੀਂ ਦੇਣਾ ਆਪਣੇ ਆਪ ਨੂੰ, ਆਪਾਂ ਆਪਣੇ ਆਪ ਨੂੰ ਆਪ ਹੀ ਸੰਭਾਲੀਏ ਆਪਣੇ ਮਾਲਕ ਦੇ ਨਾਮ ਦਾ ਆਸਰਾ ਲੈ ਕੇ, ਕਿਉਂਕਿ ਸਾਨੂੰ ਬਚਾਉਣ ਲਈ ਕਿਸੇ ਨੇ ਨਹੀਂ ਆਉਣਾ ਤੇ ਸਾਨੂੰ ਲੋੜ ਵੀ ਨਹੀਂ ਹੈਗੀ ਕਿ ਸਾਨੂੰ ਕੋਈ ਬਚਾਵੇ, ਕਿਉਂਕਿ ਸਾਨੂੰ ਬਚਾਉਣ ਲਈ ਸਾਡਾ ਮਾਲਕ ਹੈਗਾ। ਗੁਰੂ ਨਹੀਂ ਬਾਂਹ ਛੱਡਦਾ ਆਪਣੇ ਬੱਚੇ ਦੀ। ਤੁਹਾਨੂੰ ਇਹ ਰੋਣਾ ਆ ਰਿਹਾ, ਬਹੁਤ ਉਦਾਸ ਹੋ ਰਿਹਾ ਮਨ, ਤੁਸੀਂ ਆਪਣੇ ਗੁਰੂ ਦੇ ਅੱਗੇ ਜਾ ਕੇ ਬਹਿ ਜਾਓ, ਅੱਖਾਂ ਬੰਦ ਕਰ ਲਓ, ਸੱਚੇ ਪ੍ਰੀਤ ਨਾਲ ਗੱਲਾਂ ਕਰੋ ਆਪਣੇ ਗੁਰੂ ਦੇ ਨਾਲ। ਮਾਲਕ ਤਾਂ ਦੇਖੋ ਆਪਣੇ ਆਪ ਹੀ ਸਾਂਭ ਲੈਂਦਾ ਜੇ, ਆਪਣੇ ਬੱਚੇ ਨੂੰ ਘੁੱਟ ਕੇ ਫੜ ਲੈਂਦਾ ਉਹ। ਭਗਵਾਨ ਨੇ ਨਹੀਂ ਜੇ ਕੁਛ ਗਲਤ ਹੋਣ ਦੇਣਾ। ਦੁਨੀਆ ਭਾਵੇਂ ਲੱਖ ਕੋਸ਼ਿਸ਼ਾਂ ਕਰਦੀ ਵੀ ਹੋਏਗੀ ਨਾ ਤੁਹਾਡਾ ਮਾੜਾ ਕਰਨ ਦੀਆਂ, ਪਲੈਨਿੰਗਾਂ ਬਣਾਉਂਦੀ ਹੋਏਗੀ, ਮਾਲਕ ਨੇ ਕੁਛ ਵੀ ਨਹੀਂ ਜੇ ਹੋਣ ਦੇਣਾ। ਤੇ ਜਿਹੜੀ ਦੁਨੀਆ ਇਹ ਤੁਹਾਡੇ ਪੈਰਾਂ ਦੇ ਥੱਲੇ ਕੰਡੇ ਵਿਛਾ ਰਹੀ ਹੋਏਗੀ, ਮਾਲਕ ਨੇ ਉਹ ਵੀ ਫੁੱਲਾਂ 'ਚ ਬਦਲ ਦੇਣੇ, ਤੁਹਾਨੂੰ ਪਤਾ ਹੀ ਨਹੀਂ ਜੇ ਲੱਗਣਾ। ਵੱਡੇ ਵੱਡੇ ਤੂਫਾਨਾਂ ਤੋਂ ਵੀ ਤੁਹਾਡੀ ਬੇੜੀ ਆਪਣੇ ਆਪ ਗੁਰੂ ਨੇ ਬਚਾ ਲੈਣੀ ਹੈ। ਸੋ ਅੱਜ ਤੋਂ ਬਾਅਦ ਆਪਾਂ ਕਿਸੇ ਵੀ ਚੀਜ਼ ਦੀ ਟੈਨਸ਼ਨ ਨਹੀਂ ਲੈਣੀ, ਸਟ੍ਰੈਸ ਨਹੀਂ ਲੈਣਾ, ਗਲਤ ਨਹੀਂ ਬੋਲਣਾ ਆਪਣੇ ਬਾਰੇ। ਸਾਨੂੰ ਆਪਣੇ ਗੁਰੂ ਤੇ ਬਹੁਤ ਭਰੋਸਾ ਹੈ, ਸਭ ਕੁਝ ਵਧੀਆ ਹੋਏਗਾ। ਬਸ ਇਹ ਕਿਹਾ ਕਰੋ ਕਿ ਮੇਰੀ ਜ਼ਿੰਦਗੀ 'ਚ ਬਹੁਤ ਸੋਹਣਾ ਹੋਣਾ, ਮੇਰੇ ਮਾਲਕ ਨੇ ਮੇਰੇ ਲਈ ਸਭ ਚੰਗਾ ਸੋਚਿਆ ਹੈ।